ਸੁਧਾਰ ਲਹਿਰ ਵਾਲੇ, ਗੁੰਮਰਾਹ ਲਹਿਰ ਵਾਲੇ, ਗਦਾਰ ਲਹਿਰ ਵਾਲਿਆਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ, ਕਹਿੰਦੇ ਨਵਾਂ। ਉਹ ਲੱਖ ਲਾਹਨਤ ਯਾਰ, ਸਾਡਾ ਅਸੀਂ ਸਤਿਕਾਰ ਕਰਦੇ ਸੀ ਤੇਰਾ ਗਿਆਨੀ ਹਰਪ੍ਰੀਤ ਸਿੰਘ ਜੀ, ਕਿਉਂਕਿ ਤੂੰ ਫੇਰ ਵੀ ਸਾਬਕਾ ਜਥੇਦਾਰ ਸੀ ਅਕਾਲ ਤਖਤ ਦਾ। ਮਨ ਵਿੱਚ ਮੈਲ ਰੱਖ ਕੇ, ਮਨ ਵਿੱਚ ਕਪਟ ਰੱਖ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਤੂੰ ਕਿਹਾ ਸੀ ਜਥੇਦਾਰ ਜੀ, ਤੂੰ ਕਿਹਾ ਸੀ ਕਿ ਵੱਖਰੇ ਚੁੱਲ੍ਹੇ ਬੰਦ ਕਰੋ। ਅੱਜ ਉਹ ਵੱਖਰੇ ਚੁੱਲ੍ਹੇ ਦਾ, ਔਰ ਵੱਖਰੇ ਚੁੱਲ੍ਹੇ ਦਾ ਮਾਚਿਸ ਲੈ ਕੇ, ਡੰਡਾ ਲੈ ਕੇ ਉਹ ਸਟੋਪ ਤੂੰ ਬਾਲਿਆ, ਤੂੰ ਬਾਲਿਆ ਜਥੇਦਾਰ ਜੀ। ਆਮ ਆਦਮੀ ਪਾਰਟੀ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੇ ਆਈ ਹੋਈ ਆ, ਲੁੱਟਣ ਤੇ ਆਈ ਹੋਈ ਆ, ਕਬਜ਼ਾ ਕਰਨ ਤੇ ਆਈ ਹੋਈ ਆ। ਅੱਜ ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਦਾਂ ਠਾਠਾਂ ਮਾਰਦਾ ਇਕੱਠ, ਵਹੀਰਾਂ ਘੱਤ ਕੇ ਕੱਲੇ ਕੱਲੇ ਪਟਿਆਲੇ ਜ਼ਿਲ੍ਹੇ ਦੇ ਪਿੰਡ ਤੋਂ ਆਈ ਹੋਈ ਸੰਗਤ, ਖਾਸ ਕਰਕੇ ਹਲਕਾ ਘਨੌਰ ਦੇ ਕੱਲੇ ਕੱਲੇ ਪਿੰਡ ਤੋਂ ਆਈ ਹੋਈ ਸੰਗਤ ਦਾ ਮੈਂ ਰਾਜ਼ ਦੱਸਦਾ। ਪ੍ਰਧਾਨ ਜੀ, ਆ ਪਿਛਲੇ ਸਮੇਂ ਜਿਹੜਾ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਸੀ, ਮੋਰਚਾ ਲੱਗਿਆ ਹੋਇਆ ਸੀ ਸ਼ੰਭੂ, ਉਹ ਹਲਕਾ ਘਨੌਰ ਵਿੱਚ ਪੈਂਦਾ। ਤੇ ਜਿਵੇਂ ਰਾਤ ਨੂੰ ਇਹ ਹੰਕਾਰੀ ਲੋਕਾਂ ਨੇ ਕਿਸਾਨਾਂ ਦੇ ਤੰਬੂ ਪੱਟੇ, ਟਰਾਲੀ ਚੋਰੀਆਂ ਕਰੀਆਂ, ਸਿਲੰਡਰ ਚੋਰੀ ਕਰੇ, ਮੰਜੀ ਚੋਰੀ ਕਰੇ, 40-40 ਰੁਪਏ ਵਾਲੇ ਆ ਪਲਾਸਟਿਕ ਦੇ ਗੱਦੇ ਚੱਕ ਕੇ ਲੈ ਗਏ। ਇਸ ਰੋਸ ਕਰਕੇ ਕੱਲੇ ਕੱਲੇ ਪਿੰਡ ਤੋਂ ਵਹੀਰਾਂ ਘੱਤ ਕੇ ਲੋਕ ਆਏ ਨੇ। ਆ ਦੋ ਪਿੰਡਾਂ ਦੇ ਮਤੇ ਪਾ ਕੇ ਭੇਜੇ ਨੇ, ਪਹਿਰ ਖੁਰਦ ਤੇ ਪਹਿਰ ਕਲਾਂ। ਇੱਥੇ ਆਏ ਵੀ ਹੋਣਗੇ, ਸੰਗਤ ਨਾਲ ਬੈਠੀ ਹੋਊਗੀ, ਕਹਿੰਦੇ ਸੀ ਹਾਜ਼ਰੀ ਲਵਾ ਦਿਓ। ਆ ਮਤੇ ਪ੍ਰਧਾਨ ਜੀ, ਮਤੇ ਨਵੀਂ ਕਾਰਵਾਈਆਂ ਲੈ ਕੇ ਪਾਏ ਨੇ, ਸੁਣ ਲਓ ਪੰਜਾਬੀਓ, ਮੇਰੀ ਬੇਨਤੀ ਹੈ, ਸੁਣ ਲਓ। ਇੱਥੇ ਤੱਕ ਉਤਰਿਆ ਆਇਆ ਆਮ ਆਦਮੀ ਪਾਰਟੀ, ਭਗਵੰਤ ਮਾਨ ਤੇ ਕੇਜਰੀਵਾਲ। ਪੰਚਾਇਤਾਂ ਮਤੇ ਪਾ ਰਹੀਆਂ ਨੇ ਕਿ ਅਸੀਂ ਜ਼ਮੀਨਾਂ ਨਹੀਂ ਦੇਣੀਆਂ, ਅਸੀਂ ਆਪਣੇ ਪਿੰਡਾਂ ਦੀਆਂ ਜ਼ਮੀਨਾਂ 'ਚ ਤੁਹਾਨੂੰ ਪੈਰ ਨਹੀਂ ਰੱਖਣ ਦਿਆਂਗੇ। ਪਰ ਪੰਚਾਇਤਾਂ ਦੇ ਇਹਨਾਂ ਨੇ ਸੈਕਟਰੀਆਂ ਨੇ, ਬੀਡੀਓ ਨੇ ਜਿਹੜੀਆਂ ਕਾਰਵਾਈਆਂ ਦੇ ਰਜਿਸਟਰ ਚੱਕ ਲਏ। ਨਵੀਂ ਆ ਦੋ ਪਿੰਡਾਂ ਦੀ ਕਾਰਵਾਈਆਂ ਦੇ ਮਤੇ ਮੇਰੇ ਕੋਲ ਨੇ, ਹਲਕਾ ਘਨੌਰ 'ਚ ਪੈਂਦੇ ਨੇ ਦੋਏ ਪਿੰਡ। ਇਹਨਾਂ ਨੇ ਨਵੀਆਂ ਕਾਰਵਾਈਆਂ ਲੈ ਕੇ ਮਤੇ ਪਾ ਕੇ ਕਾਰਵਾਈਆਂ ਪਾਈਆਂ ਨੇ। ਜਿੰਨੇ ਮਰਜ਼ੀ ਤੁਸੀਂ ਰਜਿਸਟਰ ਚੱਕ ਲਓ, ਕਾਰਵਾਈਆਂ ਚੱਕ ਲਓ, ਇੱਕ ਖੁੱਡ ਜ਼ਮੀਨ ਦਾ ਦਿੰਦੇ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬੈਠੇ ਨੇ, ਇਹਨਾਂ ਨੇ ਲਲਕਾਰ ਮਾਰੀ ਆ, 1 ਇੰਚ ਵੀ ਜ਼ਮੀਨ, 1 ਇੰਚ ਵੀ ਜ਼ਮੀਨ ਆ ਜਿਹੜੀ ਉਹ ਪੰਜਾਬ ਦੇ ਕਿਸਾਨਾਂ ਦੀ, ਉਹ ਇਹ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਬਜ਼ਾ ਨਹੀਂ ਕਰਨ ਦਿਆਂਗੇ, ਨਹੀਂ ਕਰਨ ਦਿਆਂਗੇ। ਇਹ ਟਰਾਲੀ ਚੋਰ ਮਹਿਕਮਾ ਅੱਜ ਪੂਰੀ ਦੁਨੀਆ ਦੇ ਵਿੱਚ ਸੁਣ ਲੈਣ, ਆ ਸਮੁੱਚੀ ਪਟਿਆਲੇ ਦੀ ਸਤਿਕਾਰਯੋਗ ਮੀਡੀਆ ਖੜੀ ਆ। ਆ ਟਰਾਲੀ ਚੋਰ ਮਹਿਕਮਾ ਇੱਥੋਂ ਹੀ ਸਟਾਰਟ ਹੋਇਆ। ਅੱਜ ਪੰਜਾਬ ਦੇ ਚੱਪੇ ਚੱਪੇ ਤੇ ਜੇ ਲੋਕ ਇਹਨਾਂ ਨੂੰ ਘੇਰ ਕੇ ਪੁੱਛਦੇ ਨੇ ਕਿ ਉਹ ਆ ਗਏ ਟਰਾਲੀ ਚੋਰ, ਉਹ ਗਏ ਟਰਾਲੀ ਚੋਰ, ਆ ਗਏ ਟਰਾਲੀ ਚੋਰ, ਉਹ ਆ ਇੱਥੋਂ ਹੀ ਕਾਰਵਾਈਆਂ ਕਰਕੇ ਗਏ ਨੇ। ਤਾਂ ਕਰਕੇ ਇਹਦਾ ਨਾਂ ਟਰਾਲੀ ਚੋਰ ਆ। ਬਹੁਤ ਸਾਡੇ ਖਿਲਾਫ ਬੋਲਦੇ ਰਹੇ ਨੇ। ਗੁਰੂ ਸਾਹਿਬ ਬਖਸ਼ਣ, ਗੁਰੂ ਸਾਹਿਬ ਬੜੇ ਬੇਅੰਤ ਨੇ, ਅੱਜ ਇਹੋ ਜਿਹਾ ਕਲੰਕ ਇਹ ਲੋਕਾਂ ਦੇ ਮੱਥੇ ਲੱਗ ਚੁੱਕਿਆ ਆਮ ਆਦਮੀ ਪਾਰਟੀ ਵਾਲਿਆਂ ਦੇ, ਇਹਨਾਂ ਨੂੰ ਟਰਾਲੀ ਚੋਰ ਕਹਿ ਕੇ ਲੋਕ ਬੁਲਾਉਂਦੇ ਨੇ। ਉਹਦੇ ਨਾਲ ਹੀ ਬੇਸ਼ੱਕ ਅੱਜ ਕਿਸਾਨਾਂ ਦਾ ਵੱਡਾ ਇਕੱਠ ਰੱਖਿਆ ਹੋਇਆ, ਕਿਸਾਨਾਂ ਦਾ ਮਸਲਾ, ਪਰ ਮੈਂ 1 ਮਿੰਟ ਲੈਣਾ ਆ। ਹੁਣੇ ਹੁਣੇ ਪਤਾ ਲੱਗਿਆ ਆ, ਕਹਿੰਦੇ ਸੁਧਾਰ ਲਹਿਰ ਵਾਲੇ, ਗੁੰਮਰਾਹ ਲਹਿਰ ਵਾਲੇ, ਗਦਾਰ ਲਹਿਰ ਵਾਲਿਆਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ, ਕਹਿੰਦੇ ਨਵਾਂ। ਉਹ ਲੱਖ ਲਾਹਨਤ ਯਾਰ, ਸਾਡਾ ਅਸੀਂ ਸਤਿਕਾਰ ਕਰਦੇ ਸੀ ਤੇਰਾ ਗਿਆਨੀ ਹਰਪ੍ਰੀਤ ਸਿੰਘ ਜੀ, ਕਿਉਂਕਿ ਤੂੰ ਫੇਰ ਵੀ ਸਾਬਕਾ ਜਥੇਦਾਰ ਸੀ ਅਕਾਲ ਤਖਤ ਦਾ। ਪਰ ਮੈਂ ਕਹਿਣੋਂ ਕੋਈ ਗੁਰੇਜ਼ ਨਹੀਂ ਕਰਦਾ, ਮਨ ਵਿੱਚ ਮੈਲ ਰੱਖ ਕੇ, ਮਨ ਵਿੱਚ ਕਪਟ ਰੱਖ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਤੂੰ ਕਿਹਾ ਸੀ ਜਥੇਦਾਰ ਜੀ, ਤੂੰ ਕਿਹਾ ਸੀ ਕਿ ਵੱਖਰੇ ਚੁੱਲ੍ਹੇ ਬੰਦ ਕਰੋ। ਅੱਜ ਉਹ ਵੱਖਰੇ ਚੁੱਲ੍ਹੇ ਦਾ ਔਰ ਵੱਖਰੇ ਚੁੱਲ੍ਹੇ ਦਾ ਮਾਚਿਸ ਲੈ ਕੇ, ਡੰਡਾ ਲੈ ਕੇ ਉਹ ਸਟੋਪ ਤੂੰ ਬਾਲਿਆ, ਤੂੰ ਬਾਲਿਆ ਜਥੇਦਾਰ ਜੀ। ਇਸ ਕਰਕੇ ਸਮੁੱਚੀ ਕੌਮ ਤੈਨੂੰ ਮਾਫ ਨਹੀਂ ਕਰੂਗੀ ਕਿ ਤੁਹਾਡੇ ਪਿੱਛੇ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਪਿੱਠ ਤੇ ਖੜੀਆਂ ਨੇ, ਤਾਂ ਹੀ ਉਹ ਚਾਰ ਚਾਰ ਜਿਪਸੀਆਂ ਅੱਗੇ ਪਿੱਛੇ ਘੁੰਮਦੀਆਂ ਨੇ। ਮੇਰੀ ਬੇਨਤੀ ਹੈ ਪੰਥ ਦੀ, ਪੰਜਾਬ ਦੀ ਤੇ ਪੰਜਾਬੀ ਦੀ ਲਈ ਰਾਖੀ ਲਈ, ਪੰਜਾਬ ਦੇ ਵਿਕਾਸ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਮਗਰ ਹੋ ਕੇ, ਨਾਲ ਹੋ ਕੇ, ਮੋਢੇ ਦੇ ਨਾਲ ਮੋਢਾ ਲਾ ਕੇ ਖੜ ਜਾਓ। ਜੇ ਪੰਜਾਬ ਦੀ ਤਰੱਕੀ ਕਰਨੀ ਹੈ, ਪੰਜਾਬ ਦੀ ਕਿਸਾਨੀ ਬਚਾਉਣੀ ਹੈ, ਪੰਜਾਬ ਦੇ ਨੌਜਵਾਨ ਬਚਾਉਣੇ ਨੇ, ਪੰਜਾਬ ਦੀ ਆਉਣ ਵਾਲੀ ਨਸਲ ਤੇ ਫਸਲ ਬਚਾਉਣੀ ਹੈ, ਜੇ ਇਸ ਗੱਲ ਨਾਲ ਸਹਿਮਤ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਵਹੀਰਾਂ ਘੱਤ ਕੇ ਪੰਜਾਬ ਤੁਰ ਕੇ ਪੰਜਾਬ ਤੇ ਪੰਥ, ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਲਈ ਤਿਆਰ ਹੈ, ਤਾਂ ਗੱਜ ਵੱਜ ਕੇ ਬਾਹਾਂ ਖੜੀਆਂ ਕਰਕੇ ਇੱਕ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ।